ਇੱਕ ਤਰਫ ਪੰਜਾਬ ਸਰਕਾਰ ਕਿਸਾਨਾਂ ਨੂੰ ਹਰ ਸੁਵਿਧਾ ਮੁਹੱਈਆ ਕਰਾਉਣ ਦੀ ਗੱਲ ਕਰ ਰਹੀ ਹੈ, ਉੱਥੇ ਹੀ ਉਹਨਾਂ ਨੇ ਰਿਵਾਇਤੀ ਫਸਲੀ ਚੱਕਰ ਛੱਡ ਕੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਹੋਰ ਵੀ ਫਸਲਾਂ ਉਗਾਉਣ ਦੇ ਲਈ ਪ੍ਰੇਰਿਤ ਕਰ ਰਹੀ ਹੈ ਅਤੇ ਦੂਜੀ ਤਰਫ ਕਈ ਕਿਸਾਨ ਨਹਿਰ ਵਜੋਂ ਪਾਣੀ ਹੋਣ ਦੇ ਬਾਵਜੂਦ ਆਪਣੇ ਖੇਤਾਂ ਦੇ ਵਿੱਚ ਧਰਤੀ ਹੇਠਲੇ ਪਾਣੀ ਨੂੰ ਕੱਢਣ ਲਈ ਮਜਬੂਰ ਹਨ। ਉੱਥੇ ਹੀ ਨਹਿਰ ਵਿਭਾਗ ਦੀ ਲਾਪਰਵਾਹੀ ਦਾ ਆਲਮ ਇਹ ਹੈ ਕਿ ਪਿਛਲੇ ਇੱਕ ਸਾਲ ਤੋਂ ਕਿਸਾਨ ਪਾਣੀ ਦੇ ਲਈ ਦਫ਼ਤਰਾਂ ਦੇ ਚੱਕਰ ਕੱਢ ਰਿਹਾ ਹੈ, ਖੇਤਾਂ ਤੱਕ ਪਾਣੀ ਪਹੁੰਚਾਉਣ ਵਾਲੇ ਨਾਲੇ ਉੱਤੇ ਬਣੇ ਸ਼ੈਲਰ ਤੇ ਕਬਜ਼ਾ ਕੀਤਾ ਹੋਇਆ।
ਕਰੀਏ। ਕਿਆ ਨਾਮ ਹੈ ਤੁਹਾਡਾ?
ਜਸਵੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਇਕਲਾਹਾ ਜੀ।
ਤੇ ਕੀ ਦਿੱਕਤਾਂ ਆ ਰਹੀਆਂ ਤੁਹਾਨੂੰ?
ਇੱਥੇ ਖਾਲ ਦਾ ਰੌਲਾ ਜੀ, ਸਾਡਾ ਸੂਏ ਦਾ ਪਾਣੀ ਦਾ ਮਸਲਾ
ਤੇ ਕੀ ਮਾਮਲਾ ਹੈਗਾ?
ਹੈ ਜੀ।
ਕੀ ਮਾਮਲਾ ਜਿਹੜਾ ਖਾਲ?
ਮਾਮਲਾ ਸਾਨੂੰ ਬਾਰੀ ਲੱਗੀ ਹੋਈ ਹੈ ਜੀ ਸੂਏ ਦੀ, ਪਾਣੀ ਲਾਉਂਦੇ ਹਾਂ ਅਸੀਂ।
ਅੱਛਾ।
ਕੁਝ ਜ਼ਮੀਨਾਂ ਵਿਕ ਗਈਆਂ ਜੀ, ਫੈਕਟਰੀਆਂ ਲੱਗ ਗਈਆਂ, ਉਹਨਾਂ ਨੇ ਖਾਲਾ ਦੱਬ ਲਿਆ ਜੀ ਸਾਡਾ।
ਕੀ ਫੈਕ ਜਿਹੜੀਆਂ ਨੇ ਫੈਕਟਰੀ ਵਾਲਿਆਂ ਨੇ ਕੋਈ ਜਗ੍ਹਾ ਛੱਡੀ ਹੋਈ ਹੈ ਵਿਚਾਲੇ ਜਾਂ
ਨਾ ਨਾ ਜੀ ਨਾ, ਅੰਦਰ ਵੀ ਨਹੀਂ ਵੜਨ ਦਿੰਦੇ ਸਾਨੂੰ, ਦੇਖਣ ਵੀ ਨਹੀਂ ਦਿੰਦੇ। ਜੇ ਕੋਈ ਖਾਲ ਖਾਲ ਦੇਖਾਂਗੇ ਅਸੀਂ।
ਕਿੰਨੀ ਦੇਰ ਦਾ ਦੱਬਿਆ ਹੋਇਆ ਹੈ?
ਕੀ ਕੀਤਾ?
ਸਾਲ ਹੋ ਗਿਆ ਜੀ ਸਾਨੂੰ ਫਿਰਦਿਆਂ ਨੂੰ।
ਤੇ ਤੁਸੀਂ ਅਹ, ਮਾ ਦਿੰਦੇ ਹੋ ਉਹਦਾ ਪੈਸੇ ਦਿੰਦੇ ਹੋ?
ਹਾਂਜੀ, ਅਸੀਂ ਢਾਲ ਦਿੰਦੇ ਹਾਂ ਜੀ, ਮਾਮਲਾ ਦਿੰਦੇ ਹਾਂ ਛੇ ਮਹੀਨੇ ਬਾਅਦ।
ਜ਼ਮੀਨਾਂ 'ਚ ਤੁਹਾਡੇ ਮੋਟਰਾਂ ਮੋਟਰਾਂ ਲੱਗੀਆਂ ਨਹੀਂ ਹੋਈਆਂ, ਜਿਹੜਾ ਪਾਣੀ ਇਹਦੇ ਨਾਲ ਹੀ ਕਰਨਾ ਪੈਂਦਾ ਕੀ ਆ?
ਹਾਂਜੀ, ਲੱਗੀਆਂ ਨਹੀਂ ਹੋਈਆਂ ਜੀ, ਕਿਸੇ ਕਿਸੇ ਦੇ ਹੈਗੀ ਆ ਜੀ, ਬਾਕੀ ਸੂਏ ਤੇ ਹੀ ਸਾਰੇ ਬੈਠੇ ਆ।
ਤੇ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਬਿਜਲੀ ਬਚਾਓ, ਦੂਜੇ ਪਾਸੇ ਤੁਹਾਨੂੰ ਨਹਿਰੀ ਪਾਣੀ ਨਹੀਂ ਮਿਲ ਰਿਹਾ, ਤੁਸੀਂ ਖੇਤੀ ਕਿੱਦਾਂ ਕਰੋਗੇ?
ਮੈਂ ਮਾਰੂ ਹੋ ਜਾਣਗੀਆਂ ਜੀ ਜ਼ਮੀਨਾਂ, ਖੇਤੀ ਕਿੱਥੋਂ ਕਰਾਂਗੇ ਅਸੀਂ?
ਜਿਹੜੇ ਅਫਸਰ ਆਉਂਦੇ ਨੇ ਕੀ ਕਹਿੰਦੇ ਨੇ, ਕੋਈ ਕਾਰਵਾਈ ਹੁਣ ਤੱਕ?
ਨਾ ਜੀ ਨਾ, ਇਹ ਆਉਂਦੇ ਨੇ, ਮੌਕਾ ਦੇਖਦੇ ਨੇ, ਬਸ ਮੁੜ ਜਾਂਦੇ ਨੇ।
ਕੀ
ਕਿੰਨੀ ਦੇਰ ਤੋਂ ਇੱਦਾਂ ਚੱਲ ਰਿਹਾ?
ਸਾਲ ਹੋ ਗਿਆ ਜੀ ਇਹਨਾਂ ਨੂੰ, ਅੱਠਵੇਂ ਮਹੀਨੇ ਚੋਂ ਲੱਗੇ ਹੋਏ ਅਸੀਂ।
ਤੇ ਜੇਕਰ ਤੁਹਾਨੂੰ ਨਹਿਰੀ ਪਾਣੀ ਨਹੀਂ ਮਿਲਦਾ ਫਿਰ ਅਗਲਾ ਸਟੈਪ ਕੀ ਹੋਏਗਾ?
ਫਿਰ ਅਸੀਂ ਦੇਖਦੇ ਹਾਂ ਜੀ, ਧਰਨੇ ਦੇਵਾਂਗੇ, ਕਿਸਾਨ ਯੂਨੀਅਨ ਨੂੰ ਮੌਕਾ ਦਿਖਾਵਾਂਗੇ ਇੱਥੇ ਲਿਆ ਕੇ ਜੀ, ਰੋਡ ਜਾਮ ਕਰਾਂਗੇ ਅਸੀਂ, ਫਿਰ ਹੋਰ ਕੀ ਕਰਾਂਗੇ ਜੀ ਇੱਥੋਂ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਵੰਤ ਸਿੰਘ ਆ ਜੀ।
ਤੇ ਕੀ ਮੁੱਦਾ ਜਿਹੜਾ ਤੁਸੀਂ ਅੱਜ ਇਕੱਠੇ ਹੋ?
ਮੁੱਦਾ ਹੀ ਸਾਡੇ ਇੱਧਰ ਨਹਿਰੀ ਪਾਣੀ ਲੱਗਦਾ, ਇਹ ਇਹਨਾਂ ਨੇ ਮਿੱਲ ਵਾਲਿਆਂ ਮਿਲ ਕੇ ਸਾਡੀ ਕੱਸੀ ਸਾਰੀ ਉਹ ਬੰਦ ਕਰਤੀ। ਬੰਦ ਕਰਕੇ ਪਹਿਲਾਂ ਸਾਨੂੰ ਕਹਿੰਦੇ ਰਹੇ ਉਰੇ ਹੈ ਹੀ ਨਹੀਂ, ਹੈ ਹੀ ਨਹੀਂ। ਅਸੀਂ ਪੰਜਵੇਂ ਮਹੀਨੇ ਨਹਿਰੀ ਵਿਭਾਗ ਨੂੰ ਰਿਪੋਰਟ ਦਿੱਤੀ, ਉੱਥੇ ਸਾਨੂੰ ਕਹਿੰਦੇ ਜਾ ਕੇ ਅਸੀਂ ਹੁਣੇ ਇਹਨਾਂ ਤੇ ਕਰਦੇ ਹਾਂ ਜੀ ਪਰਚਾ, ਐਂ ਕਰਾਂਗੇ, ਬਾਹ ਕਰਾਂਗੇ। ਅੰਦਰ ਆਏ, ਚਾਹ ਪਾਣੀ ਪੀਤਾ, ਮੁੜ ਗਏ। ਫੇਰ ਅਸੀਂ ਦੁਬਾਰਾ ਗਏ, ਫੇਰ ਆਏ, ਚਾਹ ਪਾਣੀ ਪੀਤਾ, ਮੁੜ ਗਏ। ਸਾਨੂੰ ਇਹ ਕੋਈ ਪੱਲਾ ਨਹੀਂ ਫੜਾਉਂਦੇ। ਇਹਨਾਂ ਦੇ ਨਾਲ ਰਲ ਮਿਲ ਕੇ ਕਰਕੇ ਉਹ ਕੱਸੀ ਦਬਾਉਣ ਦੀ ਗੱਲ ਕਰਦੇ ਨੇ। ਇਹ ਸਾਡੀਆਂ ਜ਼ਮੀਨਾਂ ਬੰਜਰ ਪਈਆਂ ਨੇ, ਉਹ ਅਖੀਰ ਨੂੰ ਅਸੀਂ ਗਲ ਫਰਾਹ ਲੈ ਕੇ ਮਰਾਂਗੇ, ਨਹੀਂ ਇਹਨਾਂ ਦੇ ਸਿਰ ਚੜ੍ਹ ਕੇ ਮਰਾਂਗੇ, ਫਿਰ ਨਹੀਂ ਹੱਲ ਕਰਨਗੇ ਕੋਈ।
ਤੇ ਕਿੰਨੀ ਦੇਰ ਤੋਂ ਖਾਲ ਦੱਬਿਆ ਹੋਇਆ ਹੈ?
ਖਾਲ ਦੱਬੇ ਨੂੰ ਹੋ ਗਈ ਸਾਲ ਦਾ ਹੀ ਗੇਟ ਜੱਦੀ ਅਸੀਂ ਰਿਪੋਰਟ ਤੇ ਪੰਜਵੇਂ ਮਹੀਨੇ ਦੀ।
ਤੇ ਉਦੋਂ ਤੋਂ ਹਜੇ ਤੱਕ ਨਹਿਰੀ ਵਿਭਾਗ ਨੇ ਕੁਝ ਨਹੀਂ ਕੀਤਾ?
ਨਾ ਹੀ ਨਾ ਆਉਂਦੇ ਨੇ, ਮੁੜ ਜਾਂਦੇ ਨੇ। ਹੁਣ ਸਵੇਰ ਦੇ ਆਏ ਹੋਏ ਨੇ, ਦੇਖ ਲਓ, ਸਾਨੂੰ ਮੂੰਹ ਨਹੀਂ ਦਿਖਾਇਆ, ਅੰਦਰ ਬੈਠੇ ਨੇ ਆਰਾਮ ਨਾਲ ਉਹਦੇ ਪੱਖੇ 'ਚ ਬੈਠੇ। ਸਾਰੀ ਸ਼ਿਕਾਇਤਾਂ ਦਾ ਅਸੀਂ ਹਫ਼ਤੇ ਬਾਅਦ ਜਾਂਦੇ ਹਾਂ ਰੋਜ਼, ਪੰਦਰਾਂ ਗੇਟ ਅਸੀਂ ਪਟਿਆਲੇ ਲਾਇਆ, ਪਰਸੋਂ ਫੇਰ ਲਾ ਕੇ ਆਏ ਹਾਂ।
ਕਿੰਨੀ ਕੁ ਵਾਰ ਤੁਸੀਂ ਸ਼ਿਕਾਇਤਾਂ ਕਰ ਚੁੱਕੇ ਜਾਇਆ ਇਹਨਾਂ ਵੱਲ? ਕੀ ਕਹਿ ਦਿੰਦੇ ਨੇ ਜਦ ਅਫਸਰ ਨੂੰ?
ਕਹਿੰਦੇ ਨੇ ਚਲੋ ਬਾਅਦ ਖਾਲਾ ਪਾਇਆ ਹੋਇਆ, ਸਾਨੂੰ ਇਹ ਤਾਂ ਦਿੱਤੀਆਂ ਇਹਨੇ ਲੈ ਕੇ ਵੀ ਖਾਲਾ ਪਾਇਆ, ਖਾਲੇ ਦਾ ਨਾਂ ਸੇਬ ਨਹੀਂ।
ਤੇ ਕਿੰਨੀ ਜ਼ਮੀਨ ਹੈ ਜਿਨ੍ਹਾਂ ਨੂੰ ਪਾਣੀ ਲੱਗਦਾ ਖਾਲੇ ਦਾ?
ਜ਼ਮੀਨ ਤਾਂ ਜੀ ਇੱਥੋਂ ਲੈ ਕੇ ਧੱਕ ਦੇ ਕੋਲ ਲਿਖਾਈਆਂ ਪੱਚੀ ਤੀਹ ਕਿੱਲੇ ਹੋਣਗੇ।
ਅੱਛਾ ਜੀ, ਫਿਰ ਵੀ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ, ਕੁਛ ਨਹੀਂ ਹੈਗੀ। ਤੁਹਾਡੇ ਕੋਲ ਆ ਦੇਖ ਲਓ ਸਾਰਾ ਕੁਛ, ਆਰਾਮ ਨਾਲ ਬੈਠੇ ਨੇ ਅੰਦਰ। ਜਿਹੜੇ ਸਾਨੂੰ ਰਿਪੋਰਟਾਂ ਦਿੰਦੇ ਨੇ ਉਹਨਾਂ ਤੇ ਲਿਖਿਆ ਵੀ ਖਾਲਾ ਤੁਹਾਡਾ ਚੱਲਦਾ।
ਜੇ ਜੇ ਕੋਈ ਸੁਣਵਾਈ ਨਾ ਹੋਈ ਅੱਗੇ ਫਿਰ ਕੀ ਕਾਰਵਾਈ ਕਰੋਗੇ?
ਫੇਰ ਜੀ ਅਸੀਂ ਮਰਨ ਵਰਤ ਤੇ ਬੈਠਾਂਗੇ ਗੇਟ ਦੇ ਮੂਹਰੇ, ਚਾਹੇ ਕੁਛ ਵੀ ਹੋਵੇ ਫਿਰ।
ਠੀਕ ਹੈ।
ਕਹਿਣਾ ਤੇ ਕੀ ਮਾਮਲਾ ਜਿਹੜਾ ਇੱਥੇ ਇਕੱਠੇ ਹੋਏ ਆ?
ਅਮਰੀਕ ਸਿੰਘ ਜੀ। ਇਹ ਜੀ ਸੂਏ ਦਾ ਮਾਮਲਾ ਜੀ, ਅ, ਨਹਿਰੀ ਪਾਣੀ ਦਾ ਜੀ। ਤੇ ਨਹਿਰੀ ਪਾਣੀ ਜੀ ਸਾਡੇ ਖੇਤਾਂ ਨੂੰ ਲੱਗਦਾ ਜੀ, ਆਹ ਫੈਕਟਰੀਆਂ ਵਾਲੇ ਦੇ ਵਿੱਚ ਹੀ ਲੰਘਦਾ ਜੀ। ਤੇ ਇਹ ਕਹਿੰਦੇ ਲੱਗਦਾ ਨਹੀਂ ਹੈਗਾ ਜੀ ਪਾਣੀ ਨਹਿਰੀ। ਤੇ ਜੀ
ਕਿੰਨਾ ਕੁ ਰਕਬਾ ਇਹਨਾਂ ਨੇ ਦੱਬਿਆ ਹੋਇਆ?
ਇਹਨਾਂ ਮੈਂ ਰਕਬਾ ਦੱਬਿਆ ਜੀ, ਚਾਰ ਪੰਜ ਕਿੱਲਿਆਂ ਰਕਬਾ ਦੱਬਿਆ ਹੋਇਆ ਜੀ। ਪਹਿਲਾਂ ਆਹ ਫੈਕਟਰੀ ਦਾ ਪੈਪ ਪਾਏ ਹੋਏ ਨੇ ਜੀ ਤੇ ਗਾਹਾਂ ਜੀ ਸ਼ੈਲਰ ਆ ਜੀ।
ਤੇ ਸਰਕਾਰ ਨੂੰ ਕੋਈ ਤੁਸੀਂ ਦੱਸਿਆ, ਕੋਈ ਸੁਨੇਹਾ ਲਾਇਆ ਜਾਂ ਨਹਿਰੀ ਵਿਭਾਗ ਨੂੰ?
ਹਾਂਜੀ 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 ਇੱਕ ਸਾਲ ਹੋ ਗਿਆ ਜੀ।
ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ। ਅਫਸਰ ਆਉਂਦੇ ਨੇ ਜੀ, ਇਹਨਾਂ ਦੀ ਫੈਕਟਰੀ 'ਚ ਵੜ ਕੇ ਚਾਹ ਪਾਣੀ ਪੀ ਕੇ ਚਲੇ ਜਾਂਦੇ ਨੇ। ਅੱਜ ਅਸੀਂ ਤਿੰਨ ਘੰਟੇ ਦੇ ਬਾਹਰ ਬੈਠੇ ਹਾਂ ਜੀ, ਪੱਚੀ ਜਾਣੇ, ਸਾਨੂੰ ਇੱਕ ਵਾਰ ਵੀ ਨਹੀਂ ਮਿਲੇ ਜੀ।
ਕੀ ਮੰਗ ਕਰ?
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਨੂੰ ਸੂਏ ਦਾ ਪਾਣੀ ਨਹਿਰੀ ਲੱਗਣਾ ਚਾਹੀਦਾ ਜੀ ਸਾਡੇ ਖੇਤਾਂ ਨੂੰ, ਸਾਡੇ ਖੇਤ ਮਾਰੂ ਹੋ ਜਾਣਗੇ ਜੀ, ਸਾਡੇ ਮੋਟਰ ਨਹੀਂ ਲੱਗੀ ਹੋਈ ਜੀ। ਸਾਨੂੰ ਇਨਸਾਫ ਚਾਹੀਦਾ ਜੀ।
ਜੇ ਨਹੀਂ ਹੁੰਦਾ ਤਾਂ ਫਿਰ ਕੀ ਕੀਤਾ ਜਾਵੇ?
ਅਸੀਂ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ ਉਰੇ ਫੈਕਟਰੀ ਮੂਹਰੇ ਬਹਿ ਕੇ ਇਹਨਾਂ ਦੇ ਕਿਸਾਨ ਯੂਨੀਅਨ ਨਾਲ ਜੀ।
ਇਹਦਾ ਡਿਸੀਜਨ ਇਸ ਤਰ੍ਹਾਂ ਸੀਗਾ ਵੀ ਤੁਹਾਡੇ ਸਾਹਮਣੇ ਮੈਂ ਸਾਰੀ ਗੱਲਬਾਤ ਉਹਨਾਂ ਨਾਲ ਕੀਤੀ ਹੈ। ਜਿਹੜੀ ਪਹਿਲੀ ਧਾਗਾ ਫੈਕਟਰੀ ਬਣੀ ਹੈ, ਉਹਦੇ ਵਿੱਚ ਕਿਸਾਨਾਂ ਤੋਂ ਅਸੀਂ ਐਨ- ਜਿਨ੍ਹਾਂ ਦਾ ਸੀਸੀਏ ਹੁੰਦਾ, ਉਹਨਾਂ ਤੋਂ ਐਨ ਓ ਸੀ ਵਾਸਤੇ ਅਸੀਂ ਆਬਜੈਕਸ਼ਨ ਮੰਗਦੇ ਹਾਂ। ਉਹਨਾਂ ਨੇ ਆਬਜੈਕਸ਼ਨ ਕੋਈ ਨਹੀਂ ਰੇਜ਼ ਕੀਤਾ, ਉਹਨਾਂ ਨੇ ਸਹਿਮਤੀ ਦਿੱਤੀ। ਜਦੋਂ ਸਭ ਤੋਂ ਪਹਿਲਾਂ ਫੈਕਟਰੀ ਬਣੀ ਆ, ਉਹਨਾਂ ਦੀ ਸਹਿਮਤੀ ਤੋਂ ਬਾਅਦ ਹੀ ਸਾਡੇ ਡਿਪਾਰਟਮੈਂਟ ਨੇ ਉਹਨਾਂ ਨੂੰ ਐਨ ਓ ਸੀ ਜਾਰੀ ਕੀਤੀ। ਉਸ ਤੋਂ ਬਾਅਦ ਆ ਜਿਹੜੀ ਦੂਸਰੀ ਫੈਕਟਰੀ ਹੈ, ਸ਼ੈਲਰ ਵਾਲੀ ਹੈ, ਇਹਦੀ ਸਾਡੇ ਕੋਲ ਐਨ ਓ ਸੀ ਹੁਣ ਆਈ ਹੋਈ ਹੈ। ਐਨ ਓ ਸੀ ਆਪਾਂ ਹਜੇ ਤੱਕ ਦਿੱਤੀ ਨਹੀਂ। ਐਨ ਓ ਸੀ ਉਦੋਂ ਦੇਵਾਂਗੇ, ਅਸੀਂ ਇਹਨਾਂ ਤੇ ਇਤਰਾਜ਼ ਮੰਗਾਂਗੇ ਜ਼ਿਮੀਂਦਾਰਾਂ ਦੇ। ਜੇ ਇਹਨਾਂ ਨੂੰ ਇਤਰਾਜ਼ ਹੋਇਆ ਤਾਂ ਉਹਨਾਂ ਨੂੰ ਐਨ ਓ ਸੀ ਨਹੀਂ ਦੇਵਾਂਗੇ। ਜਿੱਥੋਂ ਤੱਕ ਉਹ ਕੰਧ ਦਾ ਸਵਾਲ ਹੈ, ਇਹ ਜਿਹੜੀ ਖਾਲਾਂ ਦੀ ਜ਼ਮੀਨ ਹੈ, ਇਹ ਸਾਡੀ ਨਹਿਰੀ ਵਿਭਾਗ ਦੇ ਨਾਲ ਸੰਬੰਧਿਤ ਨਹੀਂ ਹੈ, ਇਹ ਪੰਚਾਇਤੀ ਜ਼ਮੀਨ ਹੈ। ਅਸੀਂ ਸਰਪੰਚ ਸਾਹਿਬ ਨੂੰ ਲਿਖਾਂਗੇ ਵੀ ਆਹ ਜਿਹੜੀ ਕੰਧ ਹੈ, ਇਹਨੂੰ ਜਿਹੜੀ ਸਾਡੀ ਜਿੰਨੀ ਵੀ ਜ਼ਮੀਨ ਹੈ, ਵੈਸੇ ਦੋ ਕਰਮਾ ਹੁੰਦੀ ਹੈ ਅਪਰੋਕਸੀਮੇਟਲੀ, ਜਿੰਨੀ ਵੀ ਜ਼ਮੀਨ ਹੈ ਵੀ ਸਾਡੀ ਜ਼ਮੀਨ ਛੁਡਵਾ ਕੇ ਉਹਨੂੰ ਕੰਧ ਨੂੰ ਅੰਦਰਲੇ ਪਾਸੇ ਕਰਾਉਣ। ਪਾਣੀ ਵਾਲੀ ਜਿਹੜੀ ਗੱਲ ਹੈ, ਪਾਣੀ ਦੀ ਗੱਲ ਹੈ, ਜਿਹੜਾ ਮੈਨੂੰ ਮੇਰੇ ਸਟਾਫ ਨੇ ਇੱਥੇ ਦੱਸਿਆ ਵੀ ਇੱਥੇ ਪਾਣੀ ਦੀ ਲੋਕਾਂ ਦੀ ਮੰਗ ਨਹੀਂ ਹੈ, ਪਰ ਹੁਣ ਮੌਕੇ ਤੇ ਆ ਕੇ ਜਾਂ ਤਾਂ ਜ਼ਿਮੀਂਦਾਰਾਂ ਨੂੰ ਸਮਝ ਨਹੀਂ ਇਸ ਗੱਲ ਦੀ ਕਿ ਇਹਦੇ ਵਿੱਚ ਇਹਨਾਂ ਨੇ ਐਪਲੀਕੇਸ਼ਨ ਦੇਣੀ ਹੁੰਦੀ ਹੈ। ਐਪਲੀਕੇਸ਼ਨ ਦੇ ਕੇ ਅਸੀਂ ਕਨਾਲ ਐਕਟ ਦੇ ਅੰਡਰ ਤੀਹ ਡਬਲ ਐਫ ਦੇ ਅੰਡਰ ਕਾਰਵਾਈ ਕਰਨੀ ਹੁੰਦੀ ਹੈ, ਕਿਉਂਕਿ ਸਾਡੇ ਕੋਲ ਐਪਲੀਕੇਸ਼ਨ ਪਾਣੀ ਦੇ ਸੰਬੰਧੀ ਕੋਈ ਨਹੀਂ ਹੈ, ਖਾਲ ਦੇ ਸੰਬੰਧੀ ਤਾਂ ਆਈ ਐਪਲੀਕੇਸ਼ਨ, ਪਰ ਪਾਣੀ ਦੇ ਸੰਬੰਧੀ ਕੋਈ ਐਪਲੀਕੇਸ਼ਨ ਨਹੀਂ ਹੈ, ਇਸ ਕਰਕੇ ਇਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਪਰ ਫਿਰ ਵੀ ਮੈਂ ਆਪਣੇ ਸਾਰੇ ਸਟਾਫ ਨੂੰ ਇੱਥੇ ਆਉਣ ਤੋਂ ਪਹਿਲਾਂ ਇਹ ਹਦਾਇਤ ਕਰਤੀ ਸੀ ਕਿ ਵੀ ਜਿੱਥੇ ਜਿੱਥੇ ਸਾਡਾ ਸੀ ਸੀ ਏ ਹੈਗਾ, ਕਿਉਂਕਿ ਇਸ ਏਰੀਏ 'ਚ ਇਰੀਗੇਸ਼ਨ ਘੱਟ ਹੋ ਰਹੀ ਹੈ ਸਾਡੀ ਸਮਰਾਲਾ ਦੇ ਵਿੱਚ, ਬਾਕੀ ਇਰੀਗੇਸ਼ਨ ਵੱਧ ਹੈ, ਐਵਰੇਜ ਇਰੀਗੇਸ਼ਨ ਸਾਡੇ ਇੱਥੇ ਘੱਟ ਹੈ। ਉਹ ਰੀਜ਼ਨ ਇਹੀ ਹੈ ਵੀ ਆਪਣੇ ਜਿਹੜੇ ਫੀਲਡ ਸਟਾਫ ਹੈ ਉਹ ਜਾਂ ਮਤਲਬ ਪ੍ਰੋਪਰਲੀ ਕੰਮ ਨਹੀਂ ਕਰ ਰਹੇ, ਤੇ ਉਹਨਾਂ ਨੂੰ ਮੈਂ ਹਦਾਇਤ ਕੀਤੀ ਹੈ ਵੀ ਆ ਜੇ ਜ਼ਿਮੀਂਦਾਰ ਕਿਸਾਨ ਨੂੰ ਸਮਝ ਨਹੀਂ ਹੈ ਤਾਂ ਉਹਨਾਂ ਨੂੰ ਗਾਈਡ ਕੀਤਾ ਜਾਵੇ, ਗਾਈਡ ਕਰਕੇ ਉਹ- ਉਹਨਾਂ ਤੋਂ ਐਪਲੀਕੇਸ਼ਨ ਲੈ ਕੇ ਸ਼ੁਰੂ ਕੀਤਾ ਜਾਵੇ ਕੰਮ। ਜੇ ਐਪਲੀਕੇਸ਼ਨ ਨਹੀਂ ਵੀ ਦਿੰਦੇ ਤਾਂ ਵੀ ਆਪਣੇ ਲੈਵਲ ਤੇ ਜਿੱਥੇ ਜਿੱਥੇ ਆਪਣੇ ਖਾਲ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਤਾਂ ਕਿ ਜ਼ਿਮੀਂਦਾਰਾਂ ਨੂੰ ਜਿਹੜਾ ਪਾਣੀ ਆ ਉਹਨਾਂ ਨੂੰ ਮਿਲ ਸਕੇ। ਸਾਡੀਆਂ ਨਹਿਰਾਂ ਦੇ ਵਿੱਚ ਸਫੀਸ਼ੀਐਂਟ ਪਾਣੀ ਹੈਗਾ, ਪਾਣੀ ਦੀ ਕੋਈ ਕਮੀ ਨਹੀਂ ਹੈ।
ਜੇ ਨਹੀਂ ਪਹੁੰਚ ਰਿਹਾ ਜਾਂ ਖਾਲੇ ਬੰਦ ਨੇ ਤਾਂ ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ ਜੀ? ਜਿਵੇਂ ਹੁਣ ਤੁਸੀਂ ਮੌਕਾ ਦੇਖਿਆ, ਜਿਵੇਂ ਸੈਲਰ ਦੇ ਵਿੱਚ ਸੀ ਜਾਂ ਪਿੱਛੋਂ ਵੀ ਪੈਪ ਆ ਰਿਹਾ ਸੀ, ਉਹ ਵੀ ਬੰਦ ਪਿਆ ਹੈਗਾ ਜੀ।
ਦੇਖੋ, ਜਿਹੜਾ ਪਿੱਛੋਂ ਪਾਣੀ ਪਾਈਪ ਬੰਦ ਹੈ, ਸ਼ੈਲਰ ਦੇ ਵਿੱਚ ਪਾਈਪ ਤਿੰਨ ਫੁੱਟ ਦਾ ਉਹਨਾਂ ਨੇ ਪਾਇਆ ਹੋਇਆ, ਐਨ ਓ ਸੀ ਪ੍ਰੋਪਰ ਉਹਨਾਂ ਨੇ ਲਈ ਹੋਈ ਹੈ, ਸਹਿਮਤੀ ਦੇ ਨਾਲ ਲਈ ਹੋਈ ਹੈ ਐਨ ਓ ਸੀ।
ਤੇ ਜਿਹੜੀ ਅੱਗੋਂ ਪਾਈਪ ਬੰਦ ਹੈ ਜਾਂ ਜਾਂ ਇੱਧਰਲੇ ਪਾਸੋਂ ਪਾਈਪ ਬੰਦ ਹੈ, ਉਹਦੇ ਸੰਬੰਧੀ ਆਪਾਂ ਇਹਨਾਂ ਨੂੰ ਹਦਾਇਤ ਕਰਤੀ ਹੈ ਵੀ ਪਾਣੀ ਲਿਆਓ ਤੇ ਪਾਣੀ ਲਿਆ ਕੇ ਇਹਨੂੰ ਪਾਈਪ ਨੂੰ ਖੁਲਾਓ ਤਾਂ ਕਿ ਜ਼ਿਮੀਂਦਾਰ ਨੂੰ ਪਾਣੀ ਮਿਲ ਸਕੇ। ਜੇ ਇੱਥੇ ਉਸ ਆਊਟਲੈਟ ਤੋਂ ਪਾਣੀ ਨਹੀਂ ਮਿਲਦਾ, ਜਿਹੜਾ ਚੁਰਾਨਵੇਂ ਬਾਨਵੇਂ ਚੁਰਾਨਵੇਂ ਪੰਜ ਸੌ ਤੇਤੀ ਦੇ ਆਊਟਲੈਟ ਆ ਸਾਡਾ, ਜੇ ਉੱਥੋਂ ਪਾਣੀ ਨਹੀਂ ਮਿਲਦਾ, ਇੱਥੋਂ ਤੱਕ ਨਹੀਂ ਪਹੁੰਚਦਾ ਕਿਸੇ ਤਰੀਕੇ ਨਾਲ, ਤਾਂ ਮੈਂ ਇਹਨਾਂ ਨੂੰ ਕਿਹਾ ਵੀ ਉਹ ਕੇਸ ਬਣਾ ਕੇ ਲਿਆਓ, ਬਾਈਫਰਕੇਸ਼ਨ ਕਰ ਦਿਓ ਉਹਦੀ ਆਊਟਲੈਟ ਦੀ, ਉੱਪਰਲਾ ਏਰੀਆ ਉੱਪਰ ਰਹਿ ਜਾਏ ਸੜਕ ਤੋਂ, ਥੱਲੜਾ ਏਰੀਆ ਥੱਲੇ ਆ ਜਾਏ, ਤਾਂ ਕਿ ਮਤਲਬ ਇਹਨਾਂ ਨੂੰ ਪ੍ਰੋਪਰ ਪਾਣੀ ਮਿਲ ਸਕੇ।
ਚੁਰਾਨਵੇਂ ਪੰਜ ਸੌ। ਕਿੰਨੇ ਟਾਈਮ ਤੱਕ ਕਿਸਾਨਾਂ ਤੱਕ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ?
ਦੇਖੋ ਇਹਦਾ ਨਹੀਂ, ਇਹਦਾ ਮੈਂ ਕੁਛ ਨਹੀਂ ਕਹਿ ਸਕਦਾ। ਜਿਹੜਾ ਪ੍ਰੋਸੀਜਰ ਹੈ, ਪ੍ਰੋਸੀਜਰ ਦੇ ਵਿੱਚ ਵੱਧੋ ਘੱਟੋ ਘੱਟ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ।
ਪਾਣੀ ਪੈਣ ਲਈ ਜੇ ਲੋਕਾਂ ਨੇ, ਜਿਵੇਂ ਕਿਸਾਨਾਂ ਨੇ ਪਾਣੀ ਲੈਣਾ, ਲੈ- ਉਹਨਾਂ ਲਈ ਕੀ ਤੁਸੀਂ ਕੀ ਸੁਨੇਹਾ ਦੇਵੋਗੇ ਵੀ ਕਿਵੇਂ ਉਹ ਲੈ ਸਕਦੇ ਨੇ ਪਾਣੀ ਜਿਹੜਾ?
ਉਹਨਾਂ ਨੂੰ ਸੁਨੇਹਾ ਮੈਂ ਪਹਿਲਾਂ ਵੈਸੇ ਇਹਨਾਂ ਨੂੰ ਦੱਸ ਵੀ ਦਿੱਤਾ ਸੀਗਾ। ਮੈਂ ਇਹਨਾਂ ਨੂੰ ਇਹ ਕਹਿਣਾ ਵੀ ਮੇਰੀ ਬੇਨਤੀ ਹੈ ਇਹਨਾਂ ਨੂੰ ਸਾਰਿਆਂ ਕਿਸਾਨਾਂ ਨੂੰ, ਜ਼ਿਮੀਂਦਾਰ ਜਿਹੜੇ ਇੱਥੇ ਖੜ੍ਹੇ ਨੇ ਅਤੇ ਪਲੱਸ ਹੋਰ ਵੀ ਜਿਹੜੇ ਹਿੱਸੇਦਾਰ ਹੈਗੇ, ਵੀ ਸਾਰੇ ਬੰਦੇ ਆਪਣੀ ਆਪਣੀ ਜਿਨ੍ਹਾਂ ਜਿਨ੍ਹਾਂ ਨੂੰ ਪਾਣੀ ਦੀ ਜ਼ਰੂਰਤ ਹੈ, ਆਪਣਾ ਹੱਕ ਬੰਦੇ ਨੂੰ ਲੈਣਾ ਚਾਹੀਦਾ। ਅਸੀਂ ਲੈ ਦੇਣ ਨੂੰ ਤਿਆਰ ਹੈ, ਹੱਕ ਉਹਨਾਂ ਦਾ ਜਿਹੜਾ ਵੀ ਬਣਦਾ, ਅਤੇ ਆਪਣੀ ਐਪਲੀਕੇਸ਼ਨ ਦੇਣ, ਅਸੀਂ ਉਹਦੇ 'ਤੇ ਕਾਰਵਾਈ ਕਰਕੇ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ।
ਠੀਕ ਹੈ ਸਰ।
Thank.
Khanna ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, S M Z News.